ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੇਵੇ ਵਾਲਾ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਤਹਿਸੀਲ ਦੋਸਤੋ ਜੈਤੋ ਪੈ ਜਾਂਦੀ ਹੈ। ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਹਾਂ। ਦੋਸਤੋ, ਗੱਭਣ ਝੋਟੀ ਦੀ ਪਹਿਲਾ ਸੂਆ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਹੈ, ਠੀਕ ਹੈ।
ਨਾਂ ਦੱਸੀ ਭਰਾ।
ਜਗਜੀਤ ਸਿੰਘ ਬਾਈ।
ਜਗਜੀਤ ਸਿੰਘ, ਠੀਕ ਆ ਬਾਈ ਜਗਜੀਤ।
ਹਾਂਜੀ।
ਝੋਟੀ ਘਰ ਦੀ ਆਪਣੇ?
ਘਰ ਦੀ ਵੀਰੇ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਪਹਿਲਣ ਆ ਵੀਰੇ।
ਠੀਕ ਆ, ਪਹਿਲਾ ਸੂਆ ਸੂੰਦੀ ਆ।
ਹਾਂਜੀ।
ਕੀ ਮਦਰ ਰਿਕਾਰਡ ਆ ਬਾਈ?
ਮਦਰ ਦਾ ਤਾਂ ਬਾਈ ਯਾਰ ਹੁਣ ਝੂਠ ਜੇ ਮਾਰੀ ਅੱਗੇ ਤਾਂ ਕੋਈ ਮੰਨਦਾ ਤਾਂ ਹੈ ਹੀ ਨਹੀਂ ਹਨਾ। ਚਲ ਆਪਣੇ ਕੋਲ ਸਤਾਰਾਂ ਅਠਾਰਾਂ ਕਿਲੋ ਦਿੱਤਾ ਉਹਨੇ।
ਠੀਕ ਆ, ਸਤਾਰਾਂ ਅਠਾਰਾਂ ਕਿਲੋ ਦਿੱਤਾ।
ਹਾਂ।
ਠੀਕ ਆ। ਕਿੰਨੀ ਕੁ ਉਮਰ ਆ ਬਈ ਇਹਦੀ?
ਇਹ ਬਾਈ ਯਾਰ ਦੇਖੋ ਚਾਰ ਦੰਦ ਹੈਗੀ ਹੁਣ।
ਮੂੰਹੋਂ ਚਾਰ ਦੰਦ ਆ।
ਹਾਂ ਹਾਂ ਉਹਦਾ ਕੋਈ
ਠੀਕ ਆ। ਕੋਈ ਸੀਮਨ ਵਗੈਰਾ ਦਾ ਰਿਕਾਰਡ ਬਈ?
ਸੀਮਨ ਬਾਈ ਇਹ ਗੋਪੀ ਦੀ ਹੈ ਯਾਰ।
ਇਹ ਆਪ ਗੋਪੀ ਦੀ ਹੈ।
ਹਾਂ।
ਠੀਕ ਆ। ਅੱਗੇ ਕੋਈ ਲੱਗੇ ਦਾ?
ਅੱਗੇ ਇਹਦੇ ਲਵਾਇਆ ਤਾਂ ਸੀਗਾ ਯਾਰ, ਕਿਹਾ ਤਾਂ ਬੰਦੇ ਨੇ ਕੋਹੀਨੂਰ ਦਾ ਸੀ।
ਅੱਛਾ,
ਤੇ ਦੇਖੋ ਬਾਕੀ ਹੁਣ ਕੀ ਨਿਕਲਦਾ ਉਹ ਦਿੱਤੇ ਤੋਂ ਪਤਾ ਲੱਗ ਜਾਂਦਾ ਹਨਾ, ਕਹਿ ਕੇ ਤਾਂ ਉਹੀ ਲਾਇਆ।
ਠੀਕ ਹੈ। ਕੋਹੀਨੂਰ ਦਾ ਸੀਮਨ ਦੱਸਿਆ ਡਾਕਟਰ ਨੇ, ਆਪ ਗੋਪੀ ਦੀ ਹੈ।
ਹਾਂ, ਆਪ ਕਨਫਰਮ ਗੋਪੀ ਬਣਦੀ ਆ। ਹਾਂ।
ਠੀਕ ਆ। ਲਓ ਵੀ ਸੱਜਣੋ, ਪਹਿਲਾ ਸੂਆ ਝੋਟੀ ਸੂੰਦੀ ਹੈ, ਸੋਹਣੇ ਕੱਦ ਕਾਠ ਵਾਲੀ ਆ, ਚੰਗੀ ਸਿੰਗ ਕੁਆਲਿਟੀ ਹੈ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਹੋ। ਥੋੜਾ ਜਿਹਾ ਪਿੱਛੇ ਨੂੰ ਹੋ ਕੇ ਜ਼ਰੂਰ ਮੁੜਿਆ ਦੋਸਤੋ, ਬਾਕੀ ਸਾਫ ਸੁਥਰੀ ਆ ਦੋਸਤੋ। ਪਹਿਲਾ ਸੂਆ ਸੂੰਦੀ ਆ, ਰਾਜੀ ਪਲੀ ਝੋਟੀ ਦੋਸਤੋ, ਜੈਡ ਬਲੈਕ ਆ। ਤੇ ਥਣਾਂ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਥਣ ਲੱਗਿਆ, ਸਾਫ ਸੁਥਰਾ ਹਵਾਨਾ ਦੋਸਤੋ, ਚੰਗੀ ਰਾਜੀ ਪਲੀ ਆ ਦੋਸਤੋ, ਚੰਗੇ ਪਿੱਠ ਪੂੜੇ ਦੇ ਵਿੱਚ ਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਝੋਟੀ ਆ ਦੋਸਤੋ। ਦਿਨ ਕਿੰਨੇ ਲੈ ਜੂਗੀ ਭਰਾ?
ਦਿਨ ਬਾਈ ਇਹਦੇ ਹਜੇ ਵੀਹ ਤਰੀਕ ਨੂੰ ਪੂਰੇ ਹੋਣੇ ਆ।
ਹਜੇ ਵੀਹ ਤਰੀਕ ਨੂੰ ਦਿਨ ਪੂਰੇ ਆ ਦੋਸਤੋ।
ਹਾਂ।
ਅੱਜ ਚੌਦਾਂ ਤਰੀਕ ਹੋ ਗਈ ਤੇ ਸੱਤ ਅੱਠ ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਹੈ। ਢਿੱਲ ਢੁੱਲ ਹਵਾਨੇ ਦੇ ਵਿੱਚ ਪਈ ਹੈ ਦੋਸਤੋ ਕਾਫੀ। ਨੇੜੇ ਹੋ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਲੱਗਿਆ ਮੁੱਠੀ ਚਵਾਈ ਵਾਲਾ। ਢਿੱਲ ਵੇਖ ਸਕਦੇ ਆ ਦੋਸਤੋ, ਹਵਾਨੇ 'ਚ ਬਹੁਤ ਜ਼ਿਆਦਾ ਢਿੱਲ ਪਈ ਹੈ ਦੋਸਤੋ। ਸੋਹਣਾ ਥਣ ਆ ਦੋਸਤੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ ਦੋਸਤੋ। ਵੇਖ ਸਕਦੇ ਆ ਢਿੱਲ ਢੁੱਲ ਦੋਸਤੋ, ਵੇਖ ਸਕਦੇ ਆ ਹਜੇ ਕਾਫੀ ਪਈ ਆ। ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਨਹੀਂ ਤਾਂ ਆਮ ਝੋਟੀਆਂ ਦੋਸਤੋ ਨੇੜੇ ਨਹੀਂ ਹੋਣ ਦਿੰਦੀਆਂ, ਜਿਵੇਂ ਮਰਜ਼ੀ ਦੋਸਤੋ ਇਹਦੀ ਵੀਡੀਓ ਕਵਰ ਕਰੀ ਜਾਈਏ, ਕੋਈ ਚੱਕਰ ਨਹੀਂ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣ ਆ ਦੋਸਤੋ, ਦੋਵੇਂ ਪਾਸਿਆਂ ਤੋਂ ਢਿੱਲ ਦੋਵੇਂ ਪਾਸੇ ਸੇਮ ਹੀ ਆ ਦੋਸਤੋ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਮੋਟਾ ਮੋਟਾ ਥਣ ਆ। ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਖੋਲ ਨਹੀਂ, ਤੋੜ ਕੇ ਵਿਖਾ ਦਈਏ।
ਰਾਜੀ ਪਲੀ ਚੰਗੀ ਆ ਦੋਸਤੋ, ਕੋਈ ਵਾਲ ਦੋਸਤੋ ਚਿੱਟਾ ਹੈ ਨਹੀਂ ਆ, ਜੈਡ ਬਲੈਕ ਆ ਦੋਸਤੋ। ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਝੋਟੀ ਆ, ਸੋਹਣੀ ਬਣਤਰ ਬਾਡੀ ਦੇ ਵਿੱਚ ਆ ਦੋਸਤੋ। ਦੇਖ ਸਕਦੇ ਆ ਬਿਲਕੁਲ ਸਾਫ ਸੁਥਰੀ। ਜਿਹੜਾ ਵੀਰ ਦੋਸਤੋ ਇੱਥੇ ਆਊਗਾ ਤਾਂ ਆ ਕੇ ਆਪਦੀ ਤਸੱਲੀ ਕਰ ਲੈ। ਨੰਬਰ ਭਰਾ ਦਾ ਸਕਰੀਨ ਤੇ ਚੱਲਦਾ। ਸੋਹਣੇ ਕੱਦ ਕਾਠ ਵਾਲੀ ਝੋਟੀ ਆ, ਪਿੰਡ ਸੇਵੇ ਵਾਲੇ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਜੈਤੋ ਪੈਂਦੀ ਹੈ ਇਸ ਪਿੰਡ ਨੂੰ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਦੋਸਤੋ ਕਰਮਾਂ ਵਾਲੀ। ਬਾਕੀ ਦੋਸਤੋ ਸੱਤ ਅੱਠ ਦਿਨ ਸੂਣ ਦੇ ਵਿੱਚ ਬਾਕੀ ਆ। ਤੇ ਮੁੱਲ ਦੋਸਤੋ ਭਰਾ ਤੋਂ ਤੁਹਾਨੂੰ ਪੁੱਛ ਦਿੰਨੇ ਆ ਕੀ ਮੁੱਲ ਕਰਨਾ। ਵੀਰ ਕੀ ਮੁੱਲ ਕਰਾਂਗੇ?
ਮੁੱਲ ਵੀਰੇ ਇੱਕ ਵੀਹ ਇਹਦਾ।
ਇੱਕ ਵੀਹ, ਮਾਨਤਾਨ ਹੋ ਜੂਗਾ।
ਕਰ ਦਿਆਂਗੇ।
ਲਓ ਵੀ ਸੱਜਣੋ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਜਿੰਨੇ ਹੀ ਦੋਸਤੋ ਤੁਹਾਨੂੰ ਜਚੇ ਤਾਂ ਇੱਕ ਵਾਰੀ ਕਾਲ ਜ਼ਰੂਰ ਲਾ ਲਿਓ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਸ਼ੇਅਰ ਕਰਦੇ ਆ ਦੋਸਤੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।